ਨਹੀਂ ਹੈ। ਸੋ ਵਕੀਲ ਸਾਹਿਬ, ਬਹੁਤ ਸਾਰੇ ਹੀ ਇਹ ਪੜ੍ਹੀ ਲਿਖੀ ਕੌਮ ਹੈ। ਮੈਂ ਵੀ ਡਾਕਟਰ ਹਾਂ, ਮੈਂ ਕੋਈ ਤੁਸੀਂ I am qualified, I am MS, I am ophthalmologist. ਇੱਥੋਂ 10 ਪੜ੍ਹ ਕੇ ਕੋਈ ਖੜਾ ਹੋ ਕੇ ਇਦਾਂ ਦੀਆਂ ਗੱਲਾਂ ਕਰੇ, ਮੈਨੂੰ ਨਹੀਂ ਪਸੰਦ। ਸਾਫ਼ ਗੱਲ ਕਰੋ, ਜੋ ਗੱਲ ਨਹੀਂ, ਨਹੀਂ, ਨਾ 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 ਨਾ, ਬਿਲਕੁਲ ਠੀਕ ਹੈ। ਤੁਸੀਂ ਬਹਿ ਜਾ ਆਰਾਮ ਨਾਲ, ਥੱਲੇ ਬਹਿ ਜਾ, ਬਹਿ ਜਾ ਆਰਾਮ ਨਾਲ। ਹੱਦ ਕਰਤੀ ਯਾਰ।
ਕੋਈ ਗੱਲ ਨਹੀਂ।
ਨਹੀਂ ਦੱਸ।
ਬਸ ਬਸ ਬਸ, ਸੁਣੋ।
ਓਏ, ਪੜ੍ਹੇ ਲਿਖਿਆਂ ਵਾਲੀ ਗੱਲ ਕਰੋ ਜੇ ਕਰਨੀ ਹੈ। ਤੂੰ ਬਹਿ ਜਾ ਬਈ। ਫਿਰ ਠੀਕ ਹੈ, ਜੇ ਤੁਸੀਂ ਗੱਲ ਹੀ ਨਹੀਂ ਸੁਣਨੀ, ਫੇਰ ਉੱਠ ਉੱਠ ਕੇ ਦੱਸੋ। ਕਮਾਲ ਹੈ ਯਾਰ।
ਤੁਸੀਂ
ਚੱਲ ਯਾਰ, ਚੱਲੀਏ।
MLA ਸਾਹਿਬ।
ਨਹੀਂ, ਜੇ ਗੱਲ ਸੁਣਨੀ ਨਹੀਂ ਹੈ।
ਦੇਖੋ, ਇੱਕ ਮਿੰਟ ਤੁਸੀਂ ਕਿਰਪਾ ਕਰਕੇ ਸ਼ਾਂਤ ਇੱਕ ਮਿੰਟ, ਦੇਖੋ।
ਯਾਰ, ਕੋਈ ਚੁੱਪ ਕਰ ਜਾਓ ਯਾਰ। ਬਾਅਦ ਚ ਗੱਲ ਕਰਿਓ, ਪਹਿਲਾਂ ਮੈਂ ਦੱਸ।
ਇਹ ਝੂਠੀਆਂ ਅਫਵਾਹਾਂ ਨੇ MLA ਸਾਹਿਬ, ਅਸੀਂ ਤੁਹਾਨੂੰ ਦੇਖੋ ਰਿਕਵੈਸਟ ਕਰਦੇ ਆ ਵੀ ਜੇ ਤੁਸੀਂ ਕਹਿੰਦੇ ਆ ਵੀ ਝੂਠੀਆਂ ਅਫਵਾਹਾਂ, ਪਹਿਲੀ ਗੱਲ ਤਾਂ ਇਹ ਝੂਠੀਆਂ ਅਫਵਾਹਾਂ ਨਹੀਂ ਹੈਗੀਆਂ। ਤੁਸੀਂ ਸਾਨੂੰ ਦੇਖੋ ਦੇਖੋ, ਅਸੀਂ ਤੁਹਾਨੂੰ ਹੰਬਲ ਸਬਮਿਸ਼ਨ ਕਰਦੇ ਆ ਵੀ ਤੁਸੀਂ ਸਾਨੂੰ ਰਿਟਨ ਦੇ ਵਿੱਚ ਦੇ ਦਿਓ ਵੀ ਇਹੋ ਜਿਹਾ ਕੁਝ ਨਹੀਂ ਹੋ ਰਿਹਾ।
ਜੇ ਹੈ ਫਿਰ ਦਿਓ ਮੈਨੂੰ। ਮੇਰੇ ਤੋਂ ਲਿਖਾ ਲਓ।
ਹਾਂ, ਲਿਖ ਕੇ।
ਲਿਖਾ ਲਓ ਮੇਰੇ ਤੋਂ।
MLA ਸਾਹਿਬ।
ਯਾਰ, ਚੁੱਪ ਕਰ ਜਾਓ।
ਇਤਰਾਜ਼ ਸਾਰੇ ਕਰ ਰਹੇ ਨੇ ਜਿਹੜੇ 35
ਲਿਖਣ ਵਾਲੇ ਹੋ ਗਏ ਤਾਂ ਬੋਲ ਤਾਂ ਮੈਂ ਲਿਖਣੇ ਨਾਲ ਘੱਟ ਹੈ।
35 ਵੀਰ ਜੀ, ਇਹ ਡਿਬੇਟ ਨਹੀਂ ਹੈ, 100%
ਰਿਟਨ
ਲਿਖ ਕੇ ਲਿਆਓ, ਮੈਂ ਸਾਈਨ ਕਰ ਦੂੰਗਾ।
ਰਿਟਨ ਹੋ ਗਏ। ਜਿਹੜਾ ਸਪੀਕਰ ਹੈ ਤੇ ਮਾਈਕ ਨਹੀਂ ਬੋਲਦਾ, ਰਿਟਨ ਹੋ ਗਿਆ। ਇਹ ਰਿਟਨੋਂ ਘੱਟ ਹੈ।
ਮੈਂ ਜਿਹੜਾ ਸਵਾਲ ਉੱਠਿਆ, ਮੇਰੀ ਗੱਲ ਸੁਣੋ ਸਰ, ਜੋ MLA ਸਾਹਿਬ ਨੇ ਲੋਕਾਂ ਨੇ MLA ਬਣਾਇਆ, ਕੋਈ ਰੱਬ ਨਹੀਂ ਹੈਗਾ। ਪਬਲਿਕ ਦਾ ਹੀ ਨੁਮਾਇੰਦਾ ਰੱਬ ਨਹੀਂ ਹੈਗਾ, ਪਰ ਜੇ ਅਗਲਾ ਰੱਬ ਨਹੀਂ ਹੈਗਾ ਸਰ।
ਬਸ ਵੀਰ, ਬਸ ਮੇਰੇ।
ਆ ਬੰਦਾ ਨਹੀਂ ਦੱਸਣੇਗਾ।
ਵਕੀਲ ਸਾਹਿਬ।
ਮੈਂ ਜੋ ਗੱਲ ਕਹਿ ਰਿਹਾ, ਮੇਰੀ ਗੱਲ।
ਮੇਰੇ ਕੋਲ ਫੜਾਓ ਮਾੜਾ ਜਿਹਾ ਯਾਰ, ਮੈਂ ਕਰ
ਇਤਰਾਜ਼ ਅੱਜ ਦੇ ਲੋਕਾਂ 'ਚ ਸਾਡੇ 'ਚ ਹੋਇਆ ਹੈ ਕਿ MLA ਸਾਹਿਬ ਨੇ ਕਿਹਾ ਕਿ ਅਨਪੜ੍ਹਾਂ ਨਹੀਂ, ਮੇਰੀ ਗੱਲ ਸੋ ਉਸੇ ਗੱਲ ਨੂੰ ਅੱਗੇ ਵਧਾ ਰਹੇ ਵੀ 35 ਪਿੰਡਾਂ ਚੋਂ MLA ਸਾਹਿਬ ਨੇ ਵੋਟਾਂ ਲਈਆਂ ਨੇ, 100% ਲਿਟਰੇਸੀ ਕਿਤੇ ਨਹੀਂ ਹੈਗੀ।
ਵੀਰ, ਬੈਠ ਤਾਂ ਜਾਓ ਯਾਰ।
ਧਰਨੇ ਵਿੱਚ ਸਾਡੇ ਸਾਰੇ ਹੀ ਲੋਕ, ਹਰ ਤਰ੍ਹਾਂ ਦਾ ਵਰਗ ਸਾਡੇ ਨਾਲ ਬੈਠਾ ਹੈ। ਸੋ ਇਹ ਸ਼ਬਦਾਂ
ਨਹੀਂ ਹੈ। ਸੋ ਵਕੀਲ ਸਾਹਿਬ, ਬਹੁਤ ਸਾਰੇ ਹੀ ਇਹ ਪੜ੍ਹੀ ਲਿਖੀ ਕੌਮ ਹੈ। ਮੈਂ ਵੀ ਡਾਕਟਰ ਹਾਂ, ਮੈਂ ਕੋਈ ਤੁਸੀਂ I am qualified, I am MS, I am ophthalmologist. ਇੱਥੋਂ 10 ਪੜ੍ਹ ਕੇ ਕੋਈ ਖੜਾ ਹੋ ਕੇ ਇਦਾਂ ਦੀਆਂ ਗੱਲਾਂ ਕਰੇ, ਮੈਨੂੰ ਨਹੀਂ ਪਸੰਦ। ਸਾਫ਼ ਗੱਲ ਕਰੋ, ਜੋ ਗੱਲ ਨਹੀਂ, ਨਹੀਂ, ਨਾ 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 ਨਾ, ਬਿਲਕੁਲ ਠੀਕ ਹੈ। ਤੁਸੀਂ ਬਹਿ ਜਾ ਆਰਾਮ ਨਾਲ, ਥੱਲੇ ਬਹਿ ਜਾ, ਬਹਿ ਜਾ ਆਰਾਮ ਨਾਲ। ਹੱਦ ਕਰਤੀ ਯਾਰ।
ਕੋਈ ਗੱਲ ਨਹੀਂ।
ਨਹੀਂ ਦੱਸ।
ਬਸ ਬਸ ਬਸ, ਸੁਣੋ।
ਓਏ, ਪੜ੍ਹੇ ਲਿਖਿਆਂ ਵਾਲੀ ਗੱਲ ਕਰੋ ਜੇ ਕਰਨੀ ਹੈ।
ਤੂੰ ਬਹਿ ਜਾ ਬਈ। ਫਿਰ ਠੀਕ ਹੈ, ਜੇ ਤੁਸੀਂ ਗੱਲ ਹੀ ਨਹੀਂ ਸੁਣਨੀ, ਫਿਰ ਉੱਠ ਉੱਠ ਕੇ ਦੱਸੋ। ਕਮਾਲ ਹੈ ਯਾਰ।
ਤੁਸੀਂ ਸਾਡਾ MLA ਸਾਹਿਬ।
ਚੱਲ ਯਾਰ, ਚੱਲੀਏ। ਨਹੀਂ, ਜੇ ਗੱਲ ਸੁਣਨੀ ਨਹੀਂ ਹੈ।
ਦੇਖੋ, ਇੱਕ ਮਿੰਟ ਤੁਸੀਂ ਕਿਰਪਾ ਕਰਕੇ ਸ਼ਾਂਤ ਇੱਕ ਮਿੰਟ, ਦੇਖੋ।
ਯਾਰ, ਕੋਈ ਚੁੱਪ ਕਰ ਜਾਓ ਯਾਰ। ਬਾਅਦ ਚ ਗੱਲ ਕਰਿਓ, ਪਹਿਲਾਂ ਮੈਨੂੰ ਦੱਸ।
ਇਹ ਝੂਠੀਆਂ ਅਫਵਾਹਾਂ ਨੇ MLA ਸਾਹਿਬ, ਅਸੀਂ ਤੁਹਾਨੂੰ ਦੇਖੋ ਰਿਕਵੈਸਟ ਕਰਦੇ ਆ ਵੀ ਜੇ ਤੁਸੀਂ ਕਹਿੰਦੇ ਆ ਵੀ ਝੂਠੀਆਂ ਅਫਵਾਹਾਂ, ਪਹਿਲੀ ਗੱਲ ਤਾਂ ਇਹ ਝੂਠੀਆਂ ਅਫਵਾਹਾਂ ਨਹੀਂ ਹੈਗੀਆਂ। ਤੁਸੀਂ ਸਾਨੂੰ ਦੇਖੋ ਦੇਖੋ, ਅਸੀਂ ਤੁਹਾਨੂੰ ਹੰਬਲ ਸਬਮਿਸ਼ਨ ਕਰਦੇ ਆ ਵੀ ਤੁਸੀਂ ਸਾਨੂੰ ਰਿਟਨ ਦੇ ਵਿੱਚ ਦੇ ਦਿਓ ਵੀ ਇਹੋ ਜਿਹਾ ਕੁਝ ਨਹੀਂ ਹੋ ਰਿਹਾ।
ਜੇ ਹੈ ਫਿਰ ਦਿਓ ਮੈਨੂੰ। ਮੇਰੇ ਤੋਂ ਲਿਖਾ ਲਓ।
ਹਾਂ, ਲਿਖ ਕੇ।
ਲਿਖਾ ਲਓ ਮੇਰੇ ਤੋਂ।
MLA ਸਾਹਿਬ।
ਯਾਰ, ਚੁੱਪ ਕਰ ਜਾਓ।
ਇਤਰਾਜ਼ ਸਾਰੇ ਕਰ ਰਹੇ ਨੇ ਜਿਹੜੇ 35
ਬੋਲਦਾ ਮੈਂ ਚੁੱਪ ਕਰ ਲਿਖਣ ਵਾਲਾ ਘੱਟ ਹੈ।
35 ਪਿੰਡਾਂ ਦੇ ਜਿਹੜੇ ਲੋਕ ਨੇ 100% ਲਿਟਰੇਟ
ਉਹ ਰਿਟਨ
ਲਿਖ ਕੇ ਲਿਆਓ, ਮੈਂ ਸਾਈਨ ਕਰ ਦੂੰਗਾ।
ਇਹਦਾ ਸਪੀਕਰ ਇਹਦੇ ਮਾਈਕ ਨਹੀਂ ਬੋਲਦਾ, ਰਿਟਨ ਹੋ ਗਿਆ, ਇਹ ਰਿਟਨੋਂ ਘੱਟ ਹੈ।
ਮੈਂ ਜਿਹੜਾ ਸਵਾਲ ਉੱਠਿਆ ਮੇਰੀ ਗੱਲ ਸੁਣੋ ਸਰ, ਜੋ MLA ਸਾਹਿਬ ਨੇ MLA ਬਣਾਇਆ ਕੋਈ ਰੱਬ ਨਹੀਂ ਹੈਗਾ, ਫਿਰ ਰੱਬ ਨਹੀਂ ਹੈਗਾ, ਪਰ ਫਿਰ ਰੱਬ ਨਹੀਂ ਹੈਗਾ ਸਰ।
ਬਸ ਵੀਰ, ਬਸ ਮੇਰੇ।
ਆ ਬੰਦਾ ਨਹੀਂ ਦੱਸਣੇਗਾ।
ਵਕੀਲ ਸਾਹਿਬ।
ਮੈਂ ਜੋ ਗੱਲ ਕਹਿ ਰਿਹਾ, ਮੇਰੀ ਗੱਲ।
ਮੇਰੇ ਕੋਲ ਫੜਾਓ ਮਾੜਾ ਜਿਹਾ ਯਾਰ, ਮੈਂ
ਇਤਰਾਜ਼ ਅੱਜ ਦੇ ਲੋਕਾਂ 'ਚ ਸਾਡੇ 'ਚ ਹੋਇਆ ਹੈ ਕਿ MLA ਸਾਹਿਬ ਨੇ ਕਿਹਾ ਕਿ ਅਨਪੜ੍ਹਾਂ ਨਹੀਂ, ਮੇਰੀ ਗੱਲ ਤੋਂ ਉਸੇ ਗੱਲ ਨੂੰ ਅੱਗੇ ਵਧਾ ਰਹੇ ਵੀ 35 ਪਿੰਡਾਂ ਚੋਂ MLA ਸਾਹਿਬ ਨੇ 100% ਲਿਟਰੇਸੀ ਕਿਤੇ ਨਹੀਂ ਹੈਗੀ।
ਬੈਠ ਤਾਂ ਜਾਓ ਯਾਰ।
ਧਰਨੇ ਵਿੱਚ ਸਾਡੇ ਸਾਰੇ ਹੀ ਲੋਕ, ਹਰ ਤਰ੍ਹਾਂ ਦਾ ਵਰਗ ਸਾਡੇ ਨਾਲ ਬੈਠਾ ਹੈ। ਸੋ ਇਹ ਸ਼ਬਦਾਂ।